ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਲੜੀਵਾਰ ਵਿਆਖਿਆ ਚੱਲ ਰਹੀ ਹੈ। 10 ਮਿੰਟਾਂ ਦੇ ਵਿੱਚ ਆਪਾਂ ਗੁਰੂ ਸ਼ਬਦ ਦੀ ਵਿਚਾਰ, ਜੋ ਪਹਿਲਾ ਪਦ ਹੈ 16ਵੀਂ ਅਸ਼ਟਪਦੀ ਦਾ, ਸੁਖਮਨੀ ਸਾਹਿਬ ਦੇ ਵਿੱਚੋਂ ਵਿਚਾਰ ਚੱਲ ਰਹੀ ਹੈ ਜੀ। ਅਸ਼ਟਪਦੀ। ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਤਿਸ ਤੇ ਪਰੈ ਨਹੀਂ ਕਿਛ ਕੋਏ, ਸਰਬ ਨਿਰੰਤਰ ਏਕੋ ਸੋਏ। ਆਪੇ ਬੀਨਾ ਆਪੇ ਦਾਨਾ, ਗਹਿਰ ਗੰਭੀਰ ਗਹੀਰ ਸੁਜਾਨਾ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹ ਅਨਰਾਉ। ਕੱਲ੍ਹ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਜੋ ਸ਼ਲੋਕ ਦੀ ਵਿਆਖਿਆ ਹੋਈ ਸੀ, ਉਹਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪ੍ਰਮਾਤਮਾ ਦਾ ਸਰੂਪ ਸਮਝਾਇਆ ਸੀ ਕਿ ਪ੍ਰਮਾਤਮਾ ਦਾ ਨਾ ਤਾਂ ਕੋਈ ਰੂਪ ਹੈ, ਨਾ ਹੀ ਕੋਈ ਉਹਦਾ ਆਕਾਰ ਹੈ, ਨਾ ਹੀ ਕੋਈ ਉਹਦਾ ਰੰਗ ਹੈ। ਸਾਡਾ ਤਾਂ ਪਿਆਰਿਓ ਰੂਪ ਵੀ ਹੈ। ਅਸੀਂ ਬਚਪਨ ਵਿੱਚ ਕਿਹੋ ਜਿਹੇ ਸੀ, ਜਵਾਨੀ ਵਿੱਚ ਕਿਹੋ ਜਿਹੇ ਹੋ ਗਏ, ਅੱਧ ਖੜ ਦੀ ਉਮਰ 'ਚ ਕਿਹੋ ਜਿਹੇ, ਬੁਢੇਪੇ 'ਚ ਕਿਹੋ ਜਿਹੇ ਹੋ ਗਏ। ਰੂਪ ਆ ਨਾ ਸਾਡਾ ਤਾਂ ਬਦਲਦਾ ਰਹਿੰਦਾ ਹੈ। ਇਹ ਤਾਂ ਸਰਕਾਰ ਨੇ ਵੀ ਨਿਯਮ ਲਾਗੂ ਕਰ ਦਿੱਤਾ ਵੀ 10 ਸਾਲ ਬਾਅਦ ਤੁਸੀਂ ਆਪਦਾ ਆਧਾਰ ਕਾਰਡ ਅਪਡੇਟ ਕਰਾਉਣਾ, ਕਿਉਂਕਿ ਫੋਟੋ ਬਦਲਦੀ ਬੰਦੇ ਦੀ। ਪਰ ਪ੍ਰਮਾਤਮਾ ਦਾ ਰੂਪ ਨਹੀਂ ਕੋਈ ਪਿਆਰਿਓ, ਬਦਲਦੇ ਨਹੀਂ, ਉਹਦਾ ਰੂਪ ਹੀ ਹੈ ਨਹੀਂ ਕੋਈ, ਨਾ ਕੋਈ ਆਕਾਰ ਆ ਉਹਦਾ। ਸਾਡੇ ਸਰੀਰ ਦਾ ਆਕਾਰ ਹੈ, ਸਾਨੂੰ ਕੋਈ 5 ਫੁੱਟ ਚ ਮਿਣ ਦਿੰਦਾ, ਕੋਈ 6 ਚ, ਕੋਈ ਕਿੰਨਾ ਕੋਈ ਕਿੰਨਾ ਜੀ। ਇਸੇ ਤਰ੍ਹਾਂ ਜਿੰਨੀ ਬਨਸਪਤੀ ਉਹਦਾ ਵੀ ਆਕਾਰ ਹੈ, ਕਿੱਡਾ ਵੱਡਾ ਦਰਖਤ ਹੈ, ਕਿੱਡੀ ਵੱਡੀ ਬਨਸਪਤੀ ਹੈ, ਝੋਨਾ ਹੈ, ਕਣਕ ਹੈ, ਕਿੰਨਾ ਕੁਛ ਹੈ ਜੀ, ਸਭ ਦਾ ਆਕਾਰ ਹੈ, ਜੀਵਾਂ ਦਾ ਵੀ ਆਕਾਰ ਹੈ। ਪਰ ਪ੍ਰਮਾਤਮਾ ਨੂੰ ਕੋਈ ਵਾਹ ਨਹੀਂ ਸਕਦਾ, ਉਹਦੀ ਰੇਖਾ ਹੈ ਹੀ ਨਹੀਂ। ਸਾਡਾ ਤਾਂ ਆਕਾਰ ਕੋਈ ਬਣਾ ਸਕਦਾ ਹੈ, ਇਵੇਂ ਜਿਵੇਂ ਉਹਦਾ ਰੰਗ ਹੈ ਭਾਈ, ਪ੍ਰਮਾਤਮਾ ਦਾ ਕੋਈ ਵੀ ਰੰਗ ਨਹੀਂ। ਸਾਡੇ ਤਾਂ ਰੰਗ ਹੈ, ਕੋਈ ਗੋਰਾ ਹੈ, ਕੋਈ ਕਾਲਾ ਹੈ, ਕੋਈ ਕਿਹੋ ਜਿਹਾ, ਕੋਈ ਕਿਹੋ ਜਿਹਾ ਹੈ, ਪਰ ਪ੍ਰਮਾਤਮਾ ਦਾ ਕੋਈ ਰੰਗ ਨਹੀਂ।
ਸੋ ਇਵੇਂ ਜਿਵੇਂ ਹੁਣ ਇੱਥੇ ਵੀ ਗੁਰੂ ਸਾਹਿਬ ਜੀ ਪਹਿਲੇ ਪਦ ਦੇ ਵਿੱਚ ਇਹੀ ਸਮਝਾਉਂਦੇ ਆ, ਕਹਿੰਦੇ ਭਾਈ ਅਬਿਨਾਸੀ ਪ੍ਰਭ ਮਨ ਮੈਂ ਰਾਖ। ਅਬਿਨਾਸੀ ਦਾ ਅਰਥ ਹੁੰਦਾ ਜੀ ਨਾਸ਼ ਨਹੀਂ ਹੁੰਦਾ। ਅਸੀਂ ਤਾਂ ਨਾਸ਼ ਹੋਣ ਵਾਲੇ ਹਾਂ। ਸਾਡਾ ਜਿਹੜਾ ਪਰਿਵਾਰ ਹੈ, ਸਾਡੇ ਬੱਚੇ ਹੈ, ਸਾਡਾ ਅਹੁਦਾ ਹੈ, ਕੁਛ ਵੀ ਹੈ ਜੀ, ਇਹ ਸਭ ਕੁਝ ਅੱਗੇ ਜਾਣ ਵਾਲਾ ਹੈ। ਸਮਾਂ ਪਾ ਕੇ ਇਹ ਚੀਜ਼ ਖਤਮ ਹੋ ਜਾਂਦੀ ਪਿਆਰਿਓ। ਆਹ ਸਰੀਰ ਨੇ ਇੱਕ ਦਿਨ ਸੱਚਮੁੱਚ ਸਿਵਿਆਂ ਦੇ ਵਿੱਚ ਮੱਚ ਜਾਣਾ ਪਿਆਰਿਓ। ਗੁਰੂ ਜੀ ਕਹਿੰਦੇ ਪਰਮਾਤਮਾ ਅਬਿਨਾਸੀ ਹੈ, ਉਹਨੂੰ ਕੋਈ ਨਾਸ਼ ਨਹੀਂ ਕਰ ਸਕਦਾ। ਅਬਿਨਾਸੀ ਪ੍ਰਭ ਮਨ ਮੈਂ ਰਾਖ। ਤੇ ਜਿਨ੍ਹਾਂ ਨੇ ਪ੍ਰਮਾਤਮਾ ਉਹ ਜਿਹੜਾ ਅਬਿਨਾਸੀ ਹੈ ਉਹਨੂੰ ਮਨ ਵਿੱਚ ਯਾਦ ਕਰ ਲਿਆ, ਉਹਨੂੰ ਵਸਾ ਲਿਆ, ਤੇ ਉਹ ਵੀ ਪਿਆਰਿਓ ਜੁਗੋ ਜੁਗ ਅਟਲ ਹੋ ਜਾਂਦੇ ਹੈ। ਹੁਣ ਬਾਬਾ ਕਬੀਰ ਜੀ ਨੇ ਪ੍ਰਮਾਤਮਾ ਨੂੰ ਯਾਦ ਕੀਤਾ, ਰਹਿੰਦੀ ਦੁਨੀਆ ਤੱਕ ਬਾਬਾ ਕਬੀਰ ਜੀ ਨੂੰ ਦੁਨੀਆ ਯਾਦ ਕਰਦੀ ਰਹੂ, ਨਮਸਕਾਰਾਂ ਕਰਦੀ ਰਹੂ ਜੀ। ਭਗਤ ਰਵਿਦਾਸ ਜੀ ਦਾ ਆਪਾਂ ਹੁਣੀ ਹੁਕਮਨਾਮਾ ਸਾਹਿਬ ਪੜ੍ਹ ਕੇ ਹਟੇ ਆਂ ਕਿ ਭਗਤ ਰਵਿਦਾਸ ਜੀ ਰਹਿੰਦੀ ਦੁਨੀਆ ਤੱਕ ਰਹਿਣਗੇ ਨਾ ਪਿਆਰਿਓ? ਨਹੀਂ, ਕਿਹਨੇ ਯਾਦ ਕਰਨਾ ਸੀ? ਕਿਸੇ ਨੇ ਨਹੀਂ ਯਾਦ ਕਰਨਾ ਹੁੰਦਾ। ਪਰ ਜਿਹੜਾ ਪ੍ਰਮਾਤਮਾ ਨੂੰ ਯਾਦ ਕਰਦਾ ਉਹ ਅਬਿਨਾਸੀ ਹੈ ਤੇ ਉਹ ਨਾਸ਼ ਨਹੀਂ ਹੁੰਦਾ, ਤੇ ਰੱਬ ਦੇ ਪਿਆਰੇ ਵੀ ਨਾਸ਼ ਨਹੀਂ ਹੁੰਦੇ। ਰਹਿੰਦੀ ਦੁਨੀਆ ਤੱਕ ਗਿਆਨ ਦੁਆਰਾ ਅਗਵਾਈ ਕਰਦੇ ਰਹਿਣਗੇ ਜੀ। ਜਿਹੜੇ ਮਹਾਨ ਮਹਾਂਪੁਰਸ਼ ਹੁੰਦੇ ਆ ਨਾ, ਉਹ ਸਾਰੀ ਦੁਨੀਆ ਨੂੰ ਅਗਵਾਈ ਆਪਣੀ ਗਿਆਨ ਦੁਆਰਾ ਆਪਣੇ ਮਰਨ ਤੋਂ ਬਾਅਦ ਵੀ ਕਰਦੇ ਰਹਿੰਦੇ ਆ, ਸਰੀਰ ਕਰਕੇ ਚਲੇ ਜਾਂਦੇ ਆ। ਕਿ ਸੰਤ ਸਿੰਘ ਜੀ ਮਸਕੀਨ ਜੀ ਦੁਨੀਆ ਤੋਂ ਚਲੇ ਗਏ? ਨਾ, ਉਹਨਾਂ ਦੀਆਂ ਟੇਪਾਂ ਬੋਲੀ ਜਾਂਦੀਆਂ, ਸਾਰੀ ਦੁਨੀਆ ਉਹਨਾਂ ਦੀਆਂ ਟੇਪਾਂ ਨੂੰ ਸੁਣਦੀ ਹੈ ਜੀ। ਕਿ ਹੋਰ ਮਹਾਂਪੁਰਸ਼ ਕਿੰਨੇ ਆ ਜੀ ਜਿਹੜੇ ਦੁਨੀਆ ਨੂੰ ਸੇਧ ਦਿੰਦੇ, ਸੱਚੇ ਰਾਹ ਤੇ ਪਾਉਂਦੇ ਸੀ, ਸਰੀਰ ਕਰਕੇ ਭਲਾਂ ਦੀ ਹੈ ਨਹੀਂ, ਪਰ ਉਹਨਾਂ ਦੀ ਆਵਾਜ਼ ਦੁਨੀਆ ਨੂੰ ਗਿਆਨ ਦੁਆਰਾ ਅਗਵਾਈ ਕਰਦੀ ਰਹੂਗੀ। ਇਵੇਂ ਜਿਵੇਂ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਸਰੀਰ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨਹੀਂ ਨੇ, ਪਰ ਅਗਵਾਈ ਗਿਆਨ ਦੁਆਰਾ ਦੁਨੀਆ ਦੀ ਕਰ ਰਹੇ ਆ ਜੀ, ਸਾਰੀ ਦੁਨੀਆ ਦੀ। ਸੋ ਗੁਰੂ ਜੀ ਕਹਿੰਦੇ ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਕਹਿੰਦੇ ਤੂੰ ਨਾ ਬੰਦਿਆਂ ਦੀ ਪ੍ਰੀਤ ਛੱਡ ਦੇ ਬੰਦਿਆ, ਪਰ ਆਪਣੀ ਸੱਚਮੁੱਚ ਪਿਆਰਿਓ ਆਪਾਂ ਸਾਰੇ ਵਿੱਚ ਹੀ ਐ। ਅਸੀਂ ਬੰਦਿਆਂ ਤੇ ਆਸ ਲਾਉਣੇ ਆ ਵੀ ਫਲਾਨਾ ਸਾਡਾ ਕੰਮ ਸਵਾਰ ਦੂ, ਫਲਾਨਾ ਕੰਮ ਸਵਾਰ ਦੂ, ਫਲਾਨਾ ਕੰਮ, ਪਰ ਨਹੀਂ ਨਹੀਂ, ਪ੍ਰਮਾਤਮਾ ਹੀ ਹੈ। ਗੁਰੂ ਜੀ ਕਹਿੰਦੇ ਸਭ ਕੁਝ ਸਵਾਰਨ ਵਾਲਾ ਭਾਈ ਸਭ ਦਾ। ਕਹਿੰਦੇ ਤੂੰ ਬੰਦਿਆਂ ਦੀ ਪ੍ਰੀਤ ਛੱਡ ਦੇ ਬੰਦਿਆ, ਤੂੰ ਬੰਦਿਆਂ ਤੇ ਪ੍ਰੀਤ ਕਰਨੀ ਛੱਡ ਦੇ, ਬੰਦੇ ਤੈਨੂੰ ਨਿਰਾਸ਼ ਕਰਨਗੇ।
ਸੱਚ ਹੈ ਜੀ ਬਿਲਕੁਲ। ਜਦੋਂ ਕੋਈ ਕੰਮ ਆਪਣਾ ਨਹੀਂ ਕਰਕੇ ਦਿੰਦਾ ਤੇ ਆਪਾਂ ਉਸ ਮਨੁੱਖ ਤੋਂ ਨਿਰਾਸ਼ ਹੋ ਜਾਂਦੇ ਹਾਂ ਜੀ। ਸੋ ਗੁਰੂ ਜੀ ਕਹਿੰਦੇ ਮਾਨੁਖ ਕੀ ਤੂੰ ਪ੍ਰੀਤ ਤਿਆਗ, ਤਿਸ ਤੇ ਪਰੈ ਨਹੀਂ ਕਿਛ ਕੋਏ। ਉਸ ਪ੍ਰਮਾਤਮਾ ਤੋਂ ਪਾਸੇ ਕੁਝ ਹੈ ਹੀ ਨਹੀਂਗਾ, ਸਭ ਕੁਝ ਉਹਦੇ ਹੁਕਮ ਦੇ ਵਿੱਚ ਚੱਲ ਰਿਹਾ ਪਿਆ, ਚੰਗਾ ਮੰਦਾ ਜੋ ਕੁਝ ਉਹਦੇ ਹੁਕਮ ਵਿੱਚ ਹੋ ਰਿਹਾ ਗਾ। ਸਰਬ ਨਿਰੰਤਰ ਏਕੋ ਸੋਏ, ਲਗਾਤਾਰ ਨਿਰੰਤਰ। ਇਹ ਸਾਇੰਸ ਨੇ ਵੀ ਗੱਲ ਮੰਨ ਲਈ ਪਿਆਰਿਓ, ਕਿਹੜੀ? ਕਿ ਜੋ ਸੰਸਾਰ ਦੀ ਉਤਪਤੀ ਆ ਨਾ, ਉਹ ਸ਼ਬਦ ਤੋਂ ਹੋਈ ਹੈ। ਤੇ ਗੁਰੂ ਸਾਹਿਬ ਜੀ ਨੇ ਪਹਿਲਾਂ ਲਿਖਤਾ ਬਾਣੀ ਚ 500 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਰਬਦ ਨਰਬਦ ਧੁੰਦੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨ ਚੰਦ ਨ ਸੂਰਜ, ਸੁੰਨ ਸਮਾਧ ਲਗਾਏਗਾ। ਕਿੰਨਾ ਵਿਸਥਾਰ ਕੀਤਾ ਜੀ ਮਾਰੂ ਸੋਹਲਿਆਂ ਵਿੱਚ ਧਰਤੀ ਦੀ ਉਤਪਤੀ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ ਲਿਖਿਆ ਹੈ। ਸਾਇੰਸ ਤਾਂ ਵਿਚਾਰੀ ਹੁਣ ਮੰਨਦੀ ਹੈ ਵੀ ਸੰਸਾਰ ਦੀ ਉਤਪਤੀ ਸ਼ਬਦ ਤੋਂ ਹੋਈ ਹੈ, ਇੱਕ ਧਮਾਕਾ ਹੋਇਆ, ਉਹਦੇ ਤੋਂ ਫਿਰ ਅੱਗੇ ਆਵਾਜ਼ ਸਾਊਂਡ ਪੈਦਾ ਹੋਇਆ। ਤੇ ਗੁਰੂ ਨਾਨਕ ਪਾਤਸ਼ਾਹ ਪਹਿਲਾਂ ਕਹਿ ਗਏ ਪਿਆਰਿਓ ਵੀ ਸੰਸਾਰ ਦੀ ਉਤਪਤੀ ਆਵਾਜ਼ ਤੋਂ ਹੋਈ ਹੈ, ਕਿਉਂਕਿ ਸਾਨੂੰ ਆਵਾਜ਼ ਤਾਂ ਹੀ ਸਮੋਹਿਤ ਕਰਦੀ ਹੈ। ਆਵਾਜ਼ ਨਾ ਸਾਡੇ ਕੰਨਾਂ ਦੇ ਵਿੱਚ ਜਦੋਂ ਜਾਂਦੀ ਸਾਨੂੰ ਸਮੋਹਿਤ ਕਰਦੀ ਹੈ, ਸੰਗੀਤ ਸਾਨੂੰ ਸਮੋਹਿਤ ਕਰਦਾ ਹੈ, ਸਾਨੂੰ ਖੁਸ਼ੀ ਮਿਲਦੀ ਹੈ ਸੰਗੀਤ ਸੁਣ ਕੇ, ਮਨ ਵਿਚਾਰ ਸੁਣ ਕੇ ਮਨ ਨੂੰ ਖੁਸ਼ੀ ਮਿਲਦੀ ਹੈ, ਕਿਉਂਕਿ ਉਤਪਤੀ ਸਾਡੀ ਇਹਦੇ ਤੋਂ ਹੈ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਸਰਬ ਨਿਰੰਤਰ ਏਕੋ ਸੋਏ, ਕੰਟੀਨਿਊ ਵਾਈਬ੍ਰੇਸ਼ਨ, ਲਗਾਤਾਰ ਧਨਾਤਮਕ ਧੁਨ ਇੱਕ ਸੰਸਾਰ ਨੂੰ ਚਲਾ ਰਹੀ ਹੈ ਜੀ, ਲਗਾਤਾਰ ਲਗਾਤਾਰ ਟੁੱਟ ਨਹੀਂ ਰਹੀ। ਕਹਿੰਦੇ ਜਿਵੇਂ ਨਾ ਵੇਲਜ਼ ਤਰੰਗਾਂ ਹੁੰਦੀਆਂ ਮੋਬਾਈਲ ਦੀਆਂ ਤਾਂ ਹਜੇ ਟੁੱਟ ਸਕਦੀਆਂ, ਰੇਂਜ ਹੁੰਦੀ ਹੈ ਨਾ, ਪਰ ਕਹਿੰਦੇ ਉਹ ਧਨਾਤਮਕ ਧੁਨ ਟੁੱਟਦੀ ਨਹੀਂ, ਲਗਾਤਾਰ ਸਾਰੇ ਸੰਸਾਰ ਨੂੰ ਚਲਾਇਮਾਨ ਹੈ। ਆਪੇ ਬੀਨਾ ਆਪੇ ਦਾਨਾ, ਉਹ ਵੇਖਣ ਵਾਲਾ ਵੀ ਹੈ ਤੇ ਗੁਰੂ ਜੀ ਕਹਿੰਦੇ ਉਹ ਜਾਣਨ ਵਾਲਾ ਵੀ ਹੈ, ਉਹ ਜਾਣਦਾ ਵੀ ਹੈ ਤੇ ਵੇਖ ਵੀ ਰਿਹਾ ਹੈ। ਪਰਮਾਤਮਾ ਸਾਨੂੰ ਨਾ ਸਦ ਸੁਣਦਾ ਸਦ ਵੇਖਦਾ, ਵੇਖਦਾ ਵੀ ਹੈ ਤੇ ਸਾਨੂੰ ਸੁਣ ਵੀ ਰਿਹਾ ਪਰਮਾਤਮਾ। ਇਹ ਕੋਈ ਮੱਤ ਭੁਲੇਖੇ ਵਿੱਚ ਰਹਿ ਜੇ ਵੀ ਬੰਦਾ ਆਖੂ ਮੈਂ ਲੁੱਕ ਕੇ ਕੰਮ ਕਰ ਲੂੰਗਾ ਗਲਤ, ਨਾ ਜੀ ਨਾ, ਉਹ ਤਾਂ ਪਰਮਾਤਮਾ ਸਭ ਥਾਂ ਤੇ ਹਾਜ਼ਰ ਨਾਜ਼ਰ ਹੈ। ਕਿੱਥੇ ਕੰਮ ਲੁਕੋ ਕੇ ਕਰੇਗਾ ਮਨਾ ਮੇਰਿਆ, ਸਭ ਥਾਂ ਤੇ ਪਰਮਾਤਮਾ ਤੈਨੂੰ ਵੇਖ ਰਿਹਾ ਹੈ। ਤੇ ਜਦੋਂ ਤੂੰ ਮਾੜਾ ਕੰਮ ਕਰ ਲਿਆ ਤੇ ਜਿੰਦ ਤੇਰੀ ਆਤਮਾ ਨਾਲ ਦੀ ਨਾਲ ਦੁਖੀ, ਬਸ ਫੈਸਲੇ ਨਾਲ ਦੀ ਨਾਲ ਇਹ ਜੀ ਤੁਰੰਤ। ਬੰਦਾ ਤਾਂ ਹਜੇ ਹੋ ਸਕਦਾ ਵੀ ਸਮਾਂ ਪਾ ਕੇ ਜੱਜ ਕੋਈ ਸਜ਼ਾ ਦੇਵੇ ਜਾਂ ਨਾ ਦੇਵੇ, ਇਹ ਜੇ ਹੁੰਦਾ, ਪਰ ਪ੍ਰਮਾਤਮਾ ਦਾ ਸੰਵਿਧਾਨ ਤਾਂ ਐਸਾ ਵੀ ਜੀਵ ਆਤਮਾ ਨਾਲ ਦੀ ਨਾਲ ਹੀ ਦੁਖੀ। ਕਿਸੇ ਨਾਲ ਬੇਈਮਾਨੀ ਕੀਤੀ ਹੈ ਐਟ ਏ ਟਾਈਮ ਮਨ ਦੁਖੀ ਨਾਲ ਦੀ ਨਾਲ, ਅੰਦਰੋਂ ਤਾਂ ਬਾਹਰੋਂ ਭਲਾਂ ਦੀ ਨਾ ਦੱਸੇ ਕਿਸੇ ਨੂੰ, ਪਰ ਅੰਦਰੋਂ ਆਤਮਾ ਦੁਖੀ ਹੋ ਜਾਂਦੀ ਨਾਲ ਦੀ ਨਾਲ ਵੀ ਮਨਾ ਯਾਰ ਤੂੰ ਗਲਤ ਕਰ ਲਿਆ ਕੰਮ, ਇਹ ਬੇਈਮਾਨੀ ਕਰ ਲਈ ਇੱਥੇ ਤੂੰ ਯਾਰ।
ਸੋ ਗੁਰੂ ਜੀ ਕਹਿੰਦੇ ਆਪੇ ਬੀਨਾ ਆਪੇ ਦਾਨਾ, ਉਹ ਜਾਣਦਾ ਮਨਾ ਤੈਨੂੰ, ਅੰਦਰੋਂ ਹੀ ਜਾਣਦਾ ਤੇਰੀ। ਗਹਿਰ ਗੰਭੀਰ ਗਹੀਰ ਸੁਜਾਨਾ, ਉਹ ਡੂੰਘਾ ਬਹੁਤ ਹੈ, ਅਡੋਲ ਹੈ ਤੇ ਅਥਾਹ ਗਾ। ਉਹ ਪ੍ਰਮਾਤਮਾ ਗਹਿਰ ਗੰਭੀਰ ਗਹੀਰ ਸੁਜਾਨਾ, ਉਹ ਬੜਾ ਫੈਸਲੇ ਨਾ ਜਿਹੜੇ ਪ੍ਰਮਾਤਮਾ ਦੇ, ਬੜੇ ਦੁਨੀਆ ਨੂੰ ਅਚਰਜ ਕਰਦੇ ਆ ਉਹਦੇ ਫੈਸਲੇ। ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਕਹਿੰਦੇ ਬੰਦਿਆ ਤੇਰੇ ਨਾਲ ਨਾ ਉਹ ਗੱਲ ਬਣ ਜਾਣੀ ਹੈ, ਜੋ ਮਨ ਚਿਤ ਨਾ ਚੇਤੇ ਸੰਨ, ਸੋ ਗਾਲੀ ਰੱਬ ਕੀਆਂ। ਕਹਿੰਦੇ ਜਿਹੜੀ ਤੇਰੀ ਚਿੱਤ ਚੇਤੇ ਵਿੱਚ ਨਹੀਂ, ਤੇਰੇ ਨਾਲ ਉਹ ਗੱਲ ਵਾਪਰ ਜਾਣੀ ਹੈ। ਕਈ ਵਾਰੀ ਨਾ ਆਪਾਂ ਨੂੰ ਐਂ ਲੱਗਦਾ ਹੁੰਦਾ ਹੈ ਵੀ ਫਲਾਨਾ ਕੰਮ ਐ ਹੋ ਜੂ, ਫਲਾਨਾ ਐ ਹੋ ਜੂਗਾ, ਇੱਥੋਂ ਐ ਹੋ ਜੂਗਾ, ਪਰ ਗੁਰੂ ਜੀ ਕਹਿੰਦੇ ਹੋ ਉਲਟ ਜਾਂਦਾ ਗਾ। ਜੋ ਮਨ ਚਿੱਤ ਨਾ ਚੇਤੇ ਸੰਨ, ਸੋ ਗਾਲੀ ਰੱਬ ਕੀਆਂ। ਕਹਿੰਦੇ ਤੇਰੇ ਨਾਲ ਉਹ ਗੱਲ ਵਾਪਰ ਜਾਣੀ ਹੈ ਜਿਹੜੀ ਤੇਰੇ ਚਿੱਤ ਚੇਤੇ 'ਚ ਵੀ ਨਹੀਂ, ਮੇਰੇ ਨਾਲ ਹੋ ਜਾਊਗਾ। ਤੇ ਹੁੰਦੀਆਂ ਸੱਚਮੁੱਚ ਪਿਆਰਿਓ। ਗਹਿਰ ਗੰਭੀਰ ਗਹੀਰ ਸੁਜਾਨਾ, ਪਾਰ ਬ੍ਰਹਮ ਪਰਮੇਸ਼ਰ ਗੋਬਿੰਦ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਭ ਦਾ ਜੋ ਸਭ ਕਿਤੇ ਸਮਾ ਰਿਹਾ ਜੀ। ਕਿਰਪਾ ਨਿਧਾਨ ਦਿਆਲ ਬਖਸ਼ੰਦ, ਉਹ ਕਿਰਪਾ ਦਾ ਸਾਗਰ ਹੈ, ਉਹ ਦਿਆਲੂ ਹੈ, ਉਹ ਬਖਸ਼ਣਹਾਰ ਹੈ। ਤੇ ਫਿਰ ਕਈ ਬੰਦੇ ਨਾ ਇਸ ਤੇ ਸਵਾਲ ਕਰਦੇ ਆ ਗੱਲ ਤੇ, ਕਹਿੰਦੇ ਵੀ ਪ੍ਰਮਾਤਮਾ ਦਿਆਲੂ ਹੈ, ਕਿਰਪਾਲੂ ਹੈ, ਤੇ ਫਿਰ ਉਹ ਮਾੜੇ ਕੰਮਾਂ ਦੀ ਸਜ਼ਾ ਕਿਉਂ ਦਿੰਦਾ ਗਾ? ਕਈ ਬੰਦੇ ਸਵਾਲ ਕਰਦੇ ਆ। ਮਾੜੇ ਕੰਮਾਂ ਦੀ ਸਜ਼ਾ ਤਾਂ ਭਾਈ ਦੁਨਿਆਵੀ ਤੌਰ ਤੇ ਵੀ ਮਿਲਦੀ ਹੈ ਨਾ। ਜਦੋਂ ਕੋਈ ਪਾਪ ਅਪਰਾਧ ਵਿੱਚ ਬਦਲ ਜਾਂਦਾ ਹੈ ਤੇ ਦੁਨਿਆਵੀ ਤੌਰ ਤੇ ਵੀ ਸਜ਼ਾ ਮਿਲਦੀ ਹੈ ਜੀ। ਪਿੰਡ ਦੇ ਵਿੱਚ, ਪੰਚਾਇਤ ਦੇ ਵਿੱਚ ਵੀ ਆਪਾਂ ਸੱਦ ਕੇ ਕਹਿ ਦਿੰਦੇ ਹਾਂ ਭਾਈ ਫਲਾਣੇ ਨੇ ਗਲਤ ਕੰਮ ਕੀਤਾ ਹੈ ਤੇ ਸਜ਼ਾ ਹੋਣੀ ਚਾਹੀਦੀ ਹੈ ਇਹਨੂੰ। ਪਰ ਕਹਿੰਦੇ ਪ੍ਰਮਾਤਮਾ ਦਾ ਸੰਵਿਧਾਨ ਐਸਾ ਗਾ, ਉਹਨੂੰ ਸਜ਼ਾ ਤਾਂ ਐਟ ਏ ਟਾਈਮ ਮਿਲ ਜਾਂਦੀ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਨਾਲ ਦੀ ਨਾਲ ਹੀ ਉਹਦਾ ਸੰਵਿਧਾਨ ਹੈ ਜਿਹੜਾ ਨਾਲ ਦੀ ਨਾਲ ਹੀ ਲਾਗੂ ਹੋ ਜਾਂਦਾ ਹੈ ਜੀ। ਗੁਰੂ ਜੀ ਕਹਿੰਦੇ ਪ੍ਰਮਾਤਮਾ ਬੜਾ ਕਿਰਪਾਲੂ ਹੈ, ਬੜਾ ਦਿਆਲੂ ਹੈ, ਉਹ ਕਿਸੇ ਦੇ ਕਰਮਾਂ ਨੂੰ ਵੇਖ ਕੇ ਐ ਨੀਗਾ ਵੀ ਨਾਲ ਦੀ ਨਾਲ ਵੀ ਪ੍ਰਮਾਤਮਾ ਕਹਿੰਦੇ ਵੀ ਸਾਡੇ ਤੇ ਕਰੋਪ ਹੋ ਗਿਆ ਹੁਣ। ਬਸ ਆਪਣੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਨੁੱਖ ਨੂੰ ਆਪ ਹੀ ਮਿਲਣੀ ਸ਼ੁਰੂ ਹੋ ਜਾਂਦੀ ਨਾਲ ਦੀ ਨਾਲ ਹੀ ਜੀ। ਆਪ ਦਾ ਕਰਮ ਕੀਤਾ ਆਪਾਂ ਕੋਈ ਗਲਤ, ਕਈ ਵਾਰੀ ਕੋਈ ਕੰਮ ਨਾ ਪਿਆਰੇ ਗੱਲ ਹੋਰ ਵੀ ਹੈ, ਕਿਉਂਕਿ ਆਪਾਂ ਦੁਨਿਆਵੀ ਤੌਰ ਤੇ ਦੁਨੀਆ ਵਿੱਚ ਰਹਿੰਦੇ ਹਾਂ ਜੀ, ਐਸੇ ਮਨੁੱਖ ਮਿਲ ਜਾਂਦੇ ਵੀ ਕਈ ਕਹਿੰਦੇ ਸਾਥੋਂ ਜੀ ਗਲਤ ਕੰਮ ਕਰਾਏ ਜਾਂਦੇ ਐ, ਮਜਬੂਰੀਆਂ ਵਿੱਚ ਵੀ ਕਈ ਵਾਰੀ ਗਲਤ ਕੰਮ ਕਰਨੇ ਪੈਂਦੇ ਪਿਆਰਿਓ। ਜਦੋਂ ਸਾਡਾ ਕੰਮ ਜਿਹੜੇ ਕੰਮ ਦੇ ਵਿੱਚ ਮਨ ਹੈ ਨਹੀਂ ਨਾ, ਕਰਨਾ ਪੈ ਰਿਹਾ, ਧਿਆਨ ਨਾਲ ਸੁਣਿਓ ਜੀ ਇਹ ਗੱਲ, ਮਨ ਸਾਡਾ ਹੈ ਨਹੀਂ ਉਹ ਕੰਮ ਦੇ ਵਿੱਚ, ਅੰਦਰੋਂ ਨਹੀਂ ਕਹਿੰਦਾ ਵੀ ਕਰ ਗਏ, ਪਰ ਮਜਬੂਰੀ ਵਿੱਚ ਕਰਨਾ ਪੈ ਰਿਹਾ ਹੈ, ਉਹ ਪਾਪ ਨਹੀਂ ਮੰਨਿਆ ਜਾਂਦਾ ਜੀ। ਗੁਰਬਾਣੀ ਉਹਨੂੰ ਪਾਪ ਨਹੀਂ ਮੰਨਦੀ। ਪਾਪ ਕੀ ਹੈ? ਜਦੋਂ ਆਪਣਾ ਮਨ ਅੰਦਰੋਂ ਕਹਿ ਰਿਹਾ ਹੈ, ਉੱਤੋਂ ਮੈਂ ਪਾਠ ਕਰੀ ਜਾਂਦਾ, ਅੰਦਰੋਂ ਮਨ ਕਹਿੰਦਾ ਕਰ ਲਾ ਠੱਗੀ, ਕਰ ਲਾ, ਮਨ ਕਹਿੰਦਾ ਚੋਰੀ ਕਰ ਲਾ। ਅਸਲ ਵਿੱਚ ਉਹ ਚੋਰੀ 'ਚ ਆ ਮੇਰਾ ਮਨ, ਅਸਲ ਵਿੱਚ ਉਹ ਬੇਈਮਾਨੀ ਵਿੱਚ ਆ, ਅਸਲ ਵਿੱਚ ਮੈਂ ਪਾਠ ਨਹੀਂ ਕਰ ਰਿਹਾ ਗਾ, ਉਹ ਇੱਕ ਦੁਨੀਆ ਲੋਕ ਦਿਖਾਵਾ ਹੋ ਸਕਦਾ ਬਸ। ਇਵੇਂ ਜਿਵੇਂ ਕਈ ਵਾਰ ਬੰਦੇ ਨੂੰ ਚੋਰੀ ਕਰਨੀ ਪੈ ਸਕਦੀ ਹੈ, ਪਰ ਉਹ ਚੋਰੀ ਵਿੱਚ ਮਨ ਹੈ ਨਹੀਂਗਾ, ਮਨ ਨਹੀਂ ਕਹਿੰਦਾ ਯਾਰ ਚੋਰੀ ਕਰਕੇ, ਮਜਬੂਰੀ 'ਚ ਕਹਿਤਾ। ਮੰਨ ਲਓ ਵੱਡੇ ਅਫਸਰਾਂ ਨੇ ਕਹਿਤਾ ਕਰੋ ਭਾਈ, ਕਰਨਾ ਪੈਣਾ ਤੁਹਾਨੂੰ, ਸਾਡਾ ਹਿੱਸਾ ਪੱਤੀ ਦੇ ਦਿਓ, ਪਰ ਉੱਥੇ ਉਹ ਮਨੁੱਖ ਚੋਰ ਨਹੀਂ ਹੋ ਸਕਦਾ ਪਿਆਰਿਓ ਨਾ। ਸੋ ਇਹ ਕਈ ਵਾਰੀ ਮਜਬੂਰੀਆਂ ਵੀ ਬੰਦੇ ਨੂੰ ਗਲਤ ਕੰਮ ਕਰਨਾ, ਪਰ ਉੱਥੇ ਮਨ ਹਾਜ਼ਰ ਹੋਵੇ ਨਾ, ਜੇ ਕਿਤੇ ਮਨ ਨਾ ਹੋਵੇ ਫਿਰ ਉਹ ਗਲਤ ਨਹੀਂ ਮੰਨਿਆ ਜਾਂਦਾ। ਪਾਪ ਗੁਨਾਹ ਕੀ ਹੈ ਜੀ? ਅੰਦਰ ਲੁਕੋ ਕੇ ਕੰਮ ਕਰਨਾ ਪਾਪ ਅੰਦਰ ਹੈ ਨਾ ਹਜੇ, ਉਹ ਤਾਂ ਆਪਾਂ SHO ਦੀ ਕੁਰਸੀ ਕੋਲੇ ਬਹਿ ਕੇ ਵੀ ਕਰ ਸਕਦੇ ਹਾਂ, ਅਪਰਾਧ ਹੈ, ਅਪਰਾਧ ਪ੍ਰਗਟ ਹੋ ਜਾਂਦਾ ਜੀ। ਪਾਪ ਅੰਦਰ ਹੈ, ਅਪਰਾਧ ਪ੍ਰਗਟ ਹੈ। ਅਪਰਾਧ ਦੀ ਸਜ਼ਾ ਕਾਨੂੰਨ ਵੀ ਦਿੰਦਾ ਜੀ ਫਿਰ, ਵੀ ਇਹਨੇ ਫਲਾਨੇ ਨੇ ਭਾਈ ਕਾਨੂੰਨ ਤੋੜਿਆਗਾ, ਇਹਨੂੰ ਸਜ਼ਾ ਦੇ ਦਿਓ। ਪਰ ਪਾਪ ਦੀ ਸਜ਼ਾ ਪ੍ਰਮਾਤਮਾ ਦਿੰਦਾ ਜੀ ਫਿਰ। ਪ੍ਰਮਾਤਮਾ ਜਾਣਦਾ ਨਾ ਇੱਥੇ ਇਹਨੇ ਪਾਪ ਕੀਤਾ ਵਾ, ਇੱਥੇ ਗੁਨਾਹ ਕੀਤਾ ਵਾ। ਤਾਂਹੀਓ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ, ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾ ਵਾਰ। ਅਸੀਂ ਖੱਤੇ, ਖੱਤੇ ਦਾ ਅਰਥ ਪਾਪ ਹੁੰਦਾ ਜੀ। ਕਹਿੰਦੇ ਮਹਾਰਾਜ ਇੰਨੇ ਪਾਪ ਕੀਤੇ ਆ, ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਅੰਤ ਹੀ ਕੋਈ ਨਹੀਂ, ਇੰਨੇ ਪਾਪ ਇੰਨੇ ਗੁਨਾਹ ਕੀਤੇ ਐ। ਬਖਸ਼ਣਹਾਰ ਬਖਸ਼ ਲੈ, ਮਹਾਰਾਜ ਬਖਸ਼ਣਹਾਰ ਹੈ ਤੂੰ, ਬਖਸ਼ ਲਾ ਸਾਨੂੰ, ਬਖਸ਼ ਲਾ। ਸੋ ਅਖੀਰਲੀ ਪੰਕਤੀ ਹੈ ਜੀ, ਗੁਰੂ ਜੀ ਕਹਿੰਦੇ ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਕੈ ਮਨ ਇਹ ਅਨਰਾਓ। ਹੇ ਪ੍ਰਮਾਤਮਾ, ਅਸੀਂ ਤੇਰੇ ਰੱਬ ਦੇ ਪਿਆਰਿਆਂ ਦੇ ਮੈਂ ਚਰਨੀ ਪੈਣਾ ਗਾ, ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਕੈ ਮਨ ਇਹ ਅਨਰਾਓ। ਮੇਰੇ ਮਨ ਅੰਦਰ ਹੁਣ ਇਹ ਚਾਅ ਪੈਦਾ ਹੋ ਗਿਆ, ਕਾਹਦਾ? ਪ੍ਰਮਾਤਮਾ ਦਾ ਨਾਮ ਜਪਣ ਦਾ, ਪ੍ਰਮਾਤਮਾ ਦੀ ਬੰਦਗੀ ਕਰਨ ਦਾ ਚਾਅ ਪੈਦਾ ਹੋ ਗਿਆ ਜੀ। ਸੋ ਪਿਆਰਿਓ, ਜਿੰਨੇ ਸਰੀਰ ਬੈਠੇ ਆ ਆਪਾਂ, ਮਨ ਦੇ ਵਿੱਚ ਝਾਤੀ ਮਾਰ ਕੇ ਵੇਖ ਲਓ ਵੀ ਚਾਅ ਪੈਦਾ ਹੋ ਗਿਆ ਸਾਡੇ ਅੰਦਰ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁਖੈ ਖਾਏ ਚਲੀ ਹੈ ਦੂਖ। ਗੁਰੂ ਜੀ ਕਹਿੰਦੇ ਜਿਹੜੇ ਪ੍ਰਮਾਤਮਾ ਨੂੰ ਧਿਆਉਣ ਲੱਗ ਜਾਂਦੇ ਐ, ਭੁੱਖ ਪੈਦਾ ਹੋ ਗਈ, ਅੰਮ੍ਰਿਤ ਵੇਲੇ ਨਾ ਭੱਜ ਕੇ ਉੱਠਦੇ ਐ, ਇਸ਼ਨਾਨ ਕਰਕੇ ਚੱਲ ਮਨਾ ਬਾਣੀ ਪੜ੍ਹ ਗਈ, ਸਿਮਰਨ ਕਰੀ, ਚਾਅ ਪੈਦਾ ਹੋ ਗਿਆ ਨਾ, ਸਮਝ ਲੈਣੀ ਵੀ ਕਿਰਪਾ ਸ਼ੁਰੂ ਹੋ ਗਈ ਮਹਾਰਾਜ ਦੀ। ਤੇ ਜੇ ਕਿਸੇ ਐਂ ਲੱਗਦਾ ਪਏ ਜੇ ਰੱਗੇ ਆ, ਕਈ ਬੰਦੇ ਪਤਾ ਕੀ ਕਹਿੰਦੇ, ਯਾਰ ਤੜਕੇ ਤਾਂ ਨੀਂਦ ਹੀ ਬਾਹਲੀ ਆਉਂਦੀ ਹੈ ਯਾਰ। ਭਾਈ ਅੰਮ੍ਰਿਤ ਵੇਲੇ ਨੀਂਦ ਆਉਂਦੀ ਹੁੰਦੀ ਹੈ। ਕਿਉਂ? ਅੰਮ੍ਰਿਤ ਵੇਲੇ ਤਾਂ ਗੁਰੂ ਜੀ ਕਹਿੰਦੇ ਜਾਗੈ ਸੰਤ ਜਨਾ ਮੇਰੇ RAM ਪਿਆਰੇ। ਕੌਣ ਜਾਗਦੇ ਆ ਜੀ? ਮਨਮੁਖ ਬੰਦੇ ਤਾਂ ਸੁੱਤੇ ਹੁੰਦੇ ਆ ਇਸ ਵੇਲੇ। ਸ਼ਰਾਬਾਂ ਪੀਣ ਵਾਲੇ, ਗਲਤ ਕੰਮ ਕਰਨ ਵਾਲੇ ਤਾਂ ਵਾਹ ਲੱਗਦੀ ਸੁੱਤੇ ਹੁੰਦੇ ਆ। ਤੇ ਜਾਗਦੇ ਕੌਣ ਹੈ? ਸੰਤ ਜਨਾ, ਜਿਹੜੇ ਰੱਬ ਨੂੰ ਪਿਆਰ ਕਰਦੇ ਆ, ਰੱਬ ਨੂੰ ਚਾਹੁੰਦੇ ਆ। ਸੋ ਆਪਣੇ ਭਾਈ ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸੰਗਤਾਂ ਹਾਜ਼ਰੀਆਂ ਲਵਾਉਂਦੀਆਂ। ਗੁਰੂ ਪਾਤਸ਼ਾਹ ਦੱਸੇ ਹੋਏ ਮਾਰਗ ਤੇ ਚੱਲੀਏ, ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ। ਜਪਿਓ ਭਾਈ ਸਾਰੇ।